Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਤਾਂ ਇੱਕ ਵਾਰ ਫੇਰ ਡੇਰਾ ਸੱਚਾ ਸੌਦਾ ਦੇ ਮੁਖੀ Gurmeet Ram Rahim ਨੂੰ Parole ਜਿਹੜੀ ਹੈਗੀ ਉਹ ਮਿਲੀ ਹੈ ਤੇ ਅੱਜ ਸਵੇਰੇ ਪੰਜ ਵਜੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਹੈਗਾ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ Khatta Singh ਜੀ ਮੌਜੂਦ ਨੇ। Khatta Singh ਜੀ, ਕਿਵੇਂ ਦੇਖਦੇ ਹੋ ਇੱਕ ਵਾਰ ਫੇਰ ਉਹਨਾਂ ਨੂੰ Parole ਮਿਲ ਗਈ ਹੈਗੀ ਹੈ? ਇਹ ਹਰ ਵਾਰ ਜਿੱਥੇ ਵੀ ਕੋਈ ਇਲੈਕਸ਼ਨ ਹੁੰਦੀ ਹੈ, ਚੋਣ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਜਿਹੜੀਆਂ ਹੈਗੀਆਂ ਬਾਬੇ ਨੂੰ Parole ਦਿੱਤੀਆਂ ਜਾਂਦੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ?
ਇਹਨੂੰ ਸਿੱਧੇ ਇੱਕ ਆਮ ਛੋਟੇ ਤੋਂ ਛੋਟਾ ਬੱਚੇ ਨੂੰ ਵੀ ਆਪਾਂ ਪੁੱਛਾਂਗੇ, ਉਹ ਵੀ ਦੱਸੂਗਾ ਵੀ ਇਹ ਚ ਰਾਜਨੀਤੀਆਂ ਹੋ ਰਹੀਆਂ। ਰਾਜਨੀਤੀ ਕੀ ਹੋ ਰਹੀ ਹੈ? ਵੋਟ ਵੋਟਾਂ ਦੀ ਹੋ ਰਹੀ ਹੈ। ਜਦੋਂ ਜਿੱਥੇ ਇਲੈਕਸ਼ਨ ਆਉਂਦੇ ਆ, ਇੱਕੋ ਆ ਦਿੰਦੇ ਆ ਕੋਈ ਚੀਜ਼ ਇਹਨਾਂ ਨੇ ਆਪਦੇ ਹੱਥੇ ਫੜ ਰੱਖੀ ਹੈ ਵੀ ਅਸੀਂ ਉਹਨੂੰ ਉਦੋਂ ਆਜ਼ਾਦ ਕਰ ਦਾਂਗੇ ਪੰਛੀ ਨੂੰ, ਜਦੋਂ ਸਾਨੂੰ ਲੋੜ ਹੋਊਗੀ ਉਦੋਂ ਅਸੀਂ ਪਿੰਜਰੇ 'ਚ ਬੰਦ ਕਰ ਲਾਂਗੇ। ਉਹ ਇਹਨਾਂ ਨੇ ਇੱਕ ਤਰ੍ਹਾਂ ਦਾ ਕਰ ਰੱਖਿਆ ਵੀ ਉਹਦੀਆਂ ਕਿਹੜੀਆਂ ਉਹਦੀਆਂ ਵੋਟਾਂ, ਕਿਹੜੀਆਂ ਉਹਦੇ ਜਿਹੜੇ ਲੋਕਾਂ ਦੇ ਜ਼ਖਮਾਂ ਤੇ ਨੂਨ ਛਿੜਕ ਰਹੀਆਂ ਸਰਕਾਰਾਂ, ਜਿਹੜੇ ਬੰਦਿਆਂ ਨੂੰ ਤੀਹ ਤੀਹ ਪੰਜਾਹ ਪੰਜਾਹ ਸਾਲ ਸੱਠ ਸੱਠ ਸਾਲ ਹੋ ਗਏ ਸਿੰਘ ਨੂੰ ਬੰਦੀਆਂ ਬੰਦੀ ਸਿੰਘਾਂ ਨੂੰ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ ਵਿਚਾਰਿਆਂ ਨੂੰ, ਤੇ ਇਹਨੂੰ ਦੋ ਵੋਟਾਂ ਦੀ ਖਾਤਰ ਤੇ ਜਦੋਂ ਮਰਜ਼ੀ ਚੱਕ ਕੇ ਇਹਨੂੰ ਬਾਹਰ ਲੈ ਆਉਂਦੇ, ਜਦੋਂ ਮਰਜ਼ੀ ਕੋਈ ਟਾਈਮ ਨਹੀਂ ਦਿੰਦੇ, ਪੰਜ ਵਜੇ ਹੈ, ਕੋਈ ਚਾਰ ਵਜੇ ਹੈ, ਕੋਈ ਆਖ ਦਿੰਦੇ ਆ ਇੰਨੇ ਵਜੇ ਤੋਂ ਗਿਣਤੀ ਤੋਂ ਪਹਿਲਾਂ ਬਾਹਰ ਨਹੀਂ ਆ ਸਕਦਾ, ਇੰਨੇ ਤੋਂ ਬਿਨਾਂ ਅੰਦਰ ਨਹੀਂ ਜਾ ਸਕਦਾ। ਤੇ ਇਸ ਵਾਸਤੇ ਸਾਰੇ ਕਾਨੂੰਨ ਖੁੱਲ੍ਹੇ ਹੈ, ਕੋਈ ਕਾਨੂੰਨ ਨਹੀਂ ਇਹਦੇ ਵਾਸਤੇ। ਮਤਲਬ ਇਹ ਸਰਕਾਰਾਂ ਜਿਵੇਂ ਚਾਹਣ ਉਵੇਂ ਚੱਲ ਚੱਲੂਗਾ ਇਹ। ਹੋਰਾਂ ਵਾਸਤੇ ਕਾਨੂੰਨ ਹੈ, ਜੇ ਕਿਸੇ ਨੇ ਕੋਈ ਜਾਨਵਰ ਦੇ ਡੰਗ ਮਾਰਤੇ ਉਹਦੇ ਵਾਸਤੇ ਕਾਨੂੰਨ ਹੈ। ਇਹਨੇ ਦੋ ਬੰਦੇ ਮਾਰਤੇ, ਕੁੜੀਆਂ ਨਾਲ ਬਲਾਤਕਾਰ ਕੀਤਾ, ਕਿੰਨੇ ਅਣ ਗਿਣਤੀ ਨਹੀਂ ਜਿਹੜਿਆਂ ਦੀ ਕੋਈ ਉਹ ਜਿਹੜੀ ਆਈ ਨਹੀਂ, ਤੇ ਫਿਰ ਵੀ ਇਹਦੇ ਵਾਸਤੇ ਸਭ ਕੁਛ ਕਾਨੂੰਨ ਸਰਕਾਰਾਂ ਜਿਵੇਂ ਮਰਜ਼ੀ ਚਲਾ ਰਹੀਆਂ।
ਹੂੰ ਤੇ ਕੀ ਤੁਸੀਂ ਜਿਹੜੀਆਂ ਇਹ Parole ਹੈਗੀਆਂ ਨੇ ਇਹਨਾਂ ਨੂੰ ਲੈ ਕੇ ਕੋਈ ਲੀਗਲੀ ਜਿਹੜਾ ਹੈਗਾ ਤੁਸੀਂ ਵੀ ਕੋਈ ਉਹ ਕਰ ਰਹੇ ਹੋ? ਕਿਉਂਕਿ ਪਿਛਲੇ ਚਾਰ ਸਾਲਾਂ ਦੀ ਜੇਕਰ ਗੱਲ ਕਰੀਏ ਸੋਲਾਂ ਵਾਰ Parole ਮਿਲੀ ਹੈਗੀ ਹੈ, ਇਸ ਚੀਜ਼ ਨੂੰ ਤੁਸੀਂ ਵੀ ਕੋਰਟ 'ਚ ਚੈਲੰਜ ਕੀਤਾ ਹੈਗਾ ਕੁਝ?
ਅਸੀਂ ਇਹ ਆਖਦੇ ਹੁੰਦੇ ਨਾ ਵੀ ਸਮੁੰਦਰ ਜਾਂ ਪਹਾੜ ਨਾਲ ਅਸੀਂ ਕਿੱਥੋਂ ਟੱਕਰ ਲੈ ਲਾਂਗੇ, ਜਿਹਦੇ ਨਾਲ ਸਰਕਾਰਾਂ ਹੋਣ, ਜਿਹਦੇ ਕੋਲੇ ਆਪਦੇ ਕੋਲੇ ਇੰਨਾ ਲਾਲ ਅਕਸ਼ਰ ਹੋਵੇ, ਪੈਸਾ ਹੋਵੇ, ਹੋਰ ਹੋਵੇ, ਤੇ ਉਹਦੀਆਂ ਉਹਨਾਂ ਨਾਲ ਸਾਡੇ ਵਰਗੇ ਸਾਡੇ ਵਰਗੇ ਤਾਂ ਇੰਨਾ ਸ਼ੁਕਰ ਹੈ ਵੀ ਉਹ ਪਰਮਾਤਮਾ ਨੇ ਕਿਰਪਾ ਕੀਤੀ ਵੀ ਜਿਹੜਾ ਸੱਚਾਈ ਸੀ ਅਸੀਂ ਉਹ ਦੇਖ ਕੇ ਤੇ ਉਸ ਥਾਂ ਤੇ ਇਹਨੂੰ ਪਹੁੰਚਾ ਤਾ। ਸਾਡੇ ਵਰਗਿਆਂ ਦੀ ਤਾਂ ਇੰਨੇ ਹੀ ਸਾਨੂੰ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸਾਨੂੰ ਇਸ ਜਗ੍ਹਾ ਤੇ ਪਹੁੰਚਾ ਕੇ ਤੇ ਸੱਚਾਈ ਅੱਗੇ ਲਿਆਤੀ। ਨਹੀਂ ਸਾਡੇ ਵਰਗਿਆਂ ਤਾਂ ਉਹ ਉਹ ਵੀ ਮੁਸ਼ਕਲ ਹੋ ਜਾਂਦੀ ਸੱਚਾਈ ਵੀ ਅੱਗੇ ਲਿਆਉਣੀ, ਜੇ ਇਸ ਤਰ੍ਹਾਂ ਜਿਵੇਂ ਹੁਣ ਚੱਲ ਰਿਹਾ, ਜੇ ਐਂ ਚੱਲਦਾ ਹੁੰਦਾ ਤਾਂ।
ਪਰ ਜਿਹੜੀ Parole ਮਿਲਦੀ ਹੈਗੀ ਹੈ, ਇਹ ਜਿਹੜਾ ਜੇਲ੍ਹ ਦੇ ਵਿੱਚ ਹੁੰਦਾ ਉਸ ਦਾ ਵਿਹਾਰ ਤੇ ਆਚਰਣ ਦੇਖ ਕੇ ਵੀ, ਸਾਰੀਆਂ ਇਹ ਲੀਗਲ ਫਾਰਮੈਲਿਟੀਜ਼ ਹੈਗੀਆਂ ਉਹਨਾਂ ਨੂੰ ਦੇਖ ਕੇ ਦਿੱਤੀ ਜਾਂਦੀ ਹੈਗੀ ਆ।
ਹਾਂਜੀ,
ਕਿਵੇਂ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਇਹਨਾਂ ਦੇ ਬਾਹਰ ਆਉਣ ਦੇ ਨਾਲ ਕੋਈ ਫਰਕ ਪੈਂਦਾ ਵੀ ਹੋਏਗਾ ਵੋਟਾਂ ਤੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਦੀ ਰਾਜਨੀਤੀ ਹੁੰਦੀ ਹੈ?
ਨਹੀਂ, ਕੋਈ ਕੋਈ ਫਰਕ ਕੋਈ ਫਰਕ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਇੱਕ ਬਹਾਨਾ ਹੈ ਵੀ ਮੈਂ ਇਹਨੂੰ ਬਾਹਰ ਲਿਆਉਣ ਦਾ ਬਹਾਨਾ ਹੈ, ਕੋਈ ਫਰਕ ਨਹੀਂ। ਇੱਕ ਮੈਂ ਇਹਦਾ ਰੋਹਤਕ ਦੇ ਸੁਨਾਰੀਆ ਜੇਲ੍ਹ ਚ ਸਭ ਬਾਇਓਡਾਟਾ ਕਢਾਇਆ ਜਾਵੇ ਵੀ ਇਹਦੇ ਨਾਲ ਹੋਰ ਕਿੰਨੇ ਕੁ ਬੰਦਿਆਂ ਨੂੰ ਇਸ ਤਰ੍ਹਾਂ ਦੀ ਪਰਸਨੈਲਿਟੀਆਂ ਦਿੱਤੀਆਂ, ਕਿੰਨੇ ਕੁ ਨੂੰ ਬਾਹਰ ਦਿੱਤਾ। ਵਿਚਾਰੇ ਪਤਾ ਨਹੀਂ ਕਿੰਨੇ ਕਿੰਨੇ ਚਿਰ ਦੇ ਸੜ ਰਹੇ ਹੋਣਗੇ ਜੇਲ੍ਹਾਂ 'ਚ, ਜਿਹਨਾਂ ਨੂੰ ਕਦੇ ਜੇਲ੍ਹ ਦੇ ਬਾਹਰ ਦੀ ਹਵਾ ਨਹੀਂ ਮਿਲੀ ਹੋਣੀ, ਉਹਨਾਂ ਦੀਆਂ ਸਾਰੀਆਂ ਪੂਰੀਆਂ ਹੋ ਗਈਆਂ ਹੋਣੀਆਂ, ਉਹਨਾਂ ਨੂੰ ਫੇਰ ਵੀ ਨਹੀਂ। ਜਿਹੜੇ ਬੰਦੀ ਸਿੰਘ ਆ ਉਹਨਾਂ ਦੇ ਵਿਚਾਰਿਆਂ ਦੇ ਕਿੰਨਾ ਕਿੰਨਾ ਚਿਰ ਹੋ ਗਿਆ, ਉਹਨਾਂ ਨੂੰ ਫੇਰ ਵੀ ਕਿਤੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਇਹ ਇੱਕ ਬੱਬਰ ਸ਼ੇਰ ਆ ਗਿਆ ਜਿਹੜਾ ਖਾਣੀ ਪਤਾ ਨਹੀਂ ਦੋ ਵੋਟਾਂ ਹੈ ਖਾਣੀ ਨਹੀਂ, ਜਦੋਂ ਮਰਜ਼ੀ ਜਾ ਕੇ ਗੱਡੀ ਦੇ ਪੰਜ ਵਜੇ ਤੜਕੇ ਜੇਲ੍ਹ ਚੋਂ ਕੱਢ ਲਿਆਉਂਦੇ ਆ, ਰਾਤ ਨੂੰ ਦਸ ਵਜੇ ਜਦੋਂ ਮਰਜ਼ੀ ਜੇਲ੍ਹ ਚ ਵਾੜ ਦਿੰਦੇ ਆ। ਇਹ ਇਹੀ ਕਾਨੂੰਨ ਆ ਗਏ ਬਸ, ਇਹੀ ਸਰਕਾਰਾਂ ਆ ਗਈਆਂ, ਉਹ ਬਸ ਹੋਰ ਕੋਈ ਕੁਛ ਨਹੀਂ ਹੈ।
ਹੂੰ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਕੋਈ ਫਰਕ ਪਏਗਾ ਇਹਨਾਂ ਦੇ ਬਾਹਰ ਆਉਣ ਦੇ ਨਾਲ, ਕੋਈ ਸਿਆਸਤ ਜਾਂ ਸਿਆਸੀ ਪਾਰਟੀ ਨੂੰ ਜਾਂ ਕਿਸੇ ਵੀ ਸਿਆਸੀ ਪਾਰਟੀ ਨੂੰ ਕੋਈ ਫਰਕ ਪਏਗਾ?
ਕਮਾਲ ਹੋ ਗਈ ਯਾਰ। ਕੁਛ ਨਹੀਂ ਫਰਕ ਪੈਂਦਾ, ਕੁਛ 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 ਨਹੀਂ ਫਰਕ ਪੈਂਦਾ, ਕੁਛ ਨਹੀਂ ਫਰਕ ਪੈਂਦਾ। ਤੂੰ ਸਰਸੇ ਦੀਆਂ ਹੁਣ ਇਹਨਾਂ ਨੇ ਹਰਿਆਣੇ ਚ ਬਾਹਰ ਲਿਆਂਦਾ ਸੀ ਤੇ ਸਰਸੇ ਚ ਆਪਣੇ ਸਾਰੀਆਂ ਸੀਟਾਂ ਹੀ ਹਾਰ ਗਈ ਬੀਜੇਪੀ ਸਰਕਾਰ ਜਿਹੜੀ ਇਹ ਮੌਕੇ ਤੇ ਲਿਆਈ ਸੀ ਇਹਨੂੰ ਬਾਹਰ, ਤੇ ਉਹ ਸਾਰੇ ਸੀਟਾਂ ਹੀ ਹਾਰ ਗਏ ਸੀ। ਲੈ ਫਿਰ ਕੀ ਫਰਕ ਪੈ ਗਿਆ? ਇਹ ਕੋਈ ਫਰਕ ਨਹੀਂ ਪੈਂਦਾ। ਲੋਕਾਂ ਨੇ ਮੌਕੇ ਤੇ ਦੇਂਦੇ ਆ ਵੀ ਅਸੀਂ ਕਿਹਦੇ ਬੰਨੀ ਜਾਣਾ, ਕਿਹਨੂੰ ਅਸੀਂ ਕਿਹਨੇ ਸਾਨੂੰ ਸਹੂਲਤਾਂ ਦਿੱਤੀਆਂ ਜਾਂ ਕਿਵੇਂ, ਉਸ ਹਿਸਾਬ ਨਾਲ ਜਾਂਦੇ ਆ। ਕੋਈ ਫਰਕ ਨਹੀਂ ਪੈਂਦਾ ਵੋਟਾਂ ਵਾਟਾਂ ਦਾ। ਇੱਕ ਜਿਹੜਾ ਮੇਰੇ ਯਾਦ ਹੈ ਚੌਟਾਲੇ ਦੀ ਸਰਕਾਰ ਇਲੈਕਸ਼ਨ ਸੀ ਤੇ ਦੜਬੇ 'ਚ ਇਹਨੇ ਆਪ ਦੇ ਪਰਿਵਾਰ ਦੇ ਸਮੇਤ ਨਾਅਰੇ ਲਾ ਲਾ ਕੇ ਵੋਟਾਂ ਪਾਈਆਂ ਸੀ ਕਾਂਗਰਸ ਨੂੰ, ਪਤਾ ਨਹੀਂ ਕਿਹਨੂੰ, ਤੇ ਉੱਥੋਂ ਇਨੈਲੋ ਪਾਰਟੀ ਉਸ ਪਿੰਡ ਦੇ ਵਿੱਚ ਸੌ ਕੇ ਡੇਢ ਸੌ ਵੋਟਾਂ ਨਾਲ ਜਿੱਤੀ ਸੀ। ਇਹਦੀਆਂ ਡੇਰੇ ਦੀਆਂ ਵੋਟਾਂ ਵੀ ਵਿੱਚ ਗਿਣ ਕੇ, ਸਾਰੀਆਂ ਪਿੰਡ ਦੀਆਂ ਗਿਣ ਕੇ, ਤੇ ਡੇਢ ਦੋ ਸੌ ਵੋਟਾਂ ਇਨੈਲੋ ਪਾਰਟੀ ਵੱਧ ਲੈ ਗਈ ਸੀ। ਕੀ ਇਹਦੇ ਪਿੱਛੇ ਹੈ? ਕੁਛ ਨਹੀਂ ਹੈ। ਇਹ ਤਾਂ ਸਿਰਫ ਉਹ ਦਿੰਦੇ ਆ ਵੀ ਦਿਖਾਵੇ ਦਾ ਕਰਕੇ ਲੋਕ ਇਹ ਸਰਕਾਰਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਇਹਨਾਂ ਕੋਲੇ ਕੀ ਕੁਛ ਹੈ।